ਕਰਵਟ ਦੇ ਮੋਕੋ ਕਾਹੇ ਕੋ ਮਾਰੇ, ਕਿ ਹੇ ਵਾਹਿਗੁਰੂ ਪਰਮਾਤਮਾ ਜੀ, ਮੈਂ ਤੁਹਾਡੇ ਤੋਂ ਬਲਿਹਾਰ ਜਾਂਦਾ ਹਾਂ, ਵਾਰਨੇ ਜਾਂਦਾ ਹਾਂ, ਹਉ ਵਾਰੀ ਮੁਖ ਫੇਰ ਪਿਆਰੇ। ਕਰਵਟ ਦੇ, ਮੇਰੇ ਵੱਲ ਨੂੰ ਮੁਖ ਕਰੋ, ਮੇਰੇ ਵੱਲ ਨੂੰ ਧਿਆਨ ਕਰੋ। ਮੋਕੋ ਕਾਹੇ ਕੋ ਮਾਰੇ, ਕਹਿੰਦੇ ਮੇਰੇ ਵੱਲ ਪਿੱਠ ਕਰਕੇ ਮੈਨੂੰ ਕਿਉਂ ਮਾਰ ਰਹੇ ਹੋ, ਖਤਮ ਕਰ ਰਹੇ ਹੋ। ਇਨਸਾਨ ਜਦੋਂ ਦਿਲੋਂ ਸੱਚੇ ਹਿਰਦੇ ਕਰਕੇ ਉਸ ਰੱਬ ਦੇ ਪਿਆਰ ਦੇ ਵਿੱਚ ਜੁੜਦਾ ਹੈ, ਪਿਆਰ ਦੇ ਵਿੱਚ ਭਿੱਜਦਾ ਹੈ, ਤਾਂ ਮਨੁੱਖ ਦੇ ਜੀਵਨ ਦੇ ਅੰਦਰ ਇੱਕ ਅਚਰਜ ਘਟਨਾ ਵਾਪਰਦੀ ਹੈ ਕਿ ਉਹਦਾ ਜਿਵੇਂ ਬਾਹਰੀ ਇਨਸਾਨ ਦੇ ਨਾਲ ਨੇਹ ਹੁੰਦਾ ਹੈ, ਸਨੇਹ ਹੁੰਦਾ ਹੈ, ਪ੍ਰੇਮ ਹੁੰਦਾ ਹੈ, ਉਹ ਪ੍ਰੇਮ ਉਸ ਅਕਾਲ ਪੁਰਖ ਪਰਮਾਤਮਾ ਦੇ ਨਾਲ ਵੀ ਕਾਇਮ ਹੋ ਜਾਂਦਾ ਹੈ। ਤੇ ਇਸ ਸੱਚੇ ਨੇਹ ਦੇ ਵਿੱਚ, ਇਸ ਸੱਚੇ ਪ੍ਰੇਮ ਦੇ ਵਿੱਚ ਬਾਬਾ ਕਬੀਰ ਜੀ ਬਖਸ਼ਿਸ਼ ਕਰਦੇ ਨੇ, ਕਹਿੰਦੇ ਪਾਤਸ਼ਾਹ ਜਿਹੜਾ ਤੇਰੇ ਨਾਲ ਪ੍ਰੇਮ ਹੈ, ਜਿਹੜਾ ਤੇਰੇ ਨਾਲ ਪਿਆਰ ਹੈ, ਇਹ ਪ੍ਰੇਮ ਕਿਤੇ ਝੂਠਾ ਨਹੀਂ ਹੈ, ਕਿਤੇ ਫਿੱਕਾ ਨਹੀਂ ਹੈ, ਕਿਤੇ ਇਹਦੇ ਵਿੱਚ ਕੋਈ ਗਿਲੇ ਸ਼ਿਕਵੇ ਨਹੀਂ ਹੈ, ਇਹ ਪਿਆਰ ਤੇ ਸਦਾ ਹੀ ਨਿਭਣ ਵਾਲਾ ਹੈ। ਪਰ ਅੱਗੇ ਉਹਨਾਂ ਨੇ ਗੱਲ ਬੜੀ ਪਿਆਰੀ ਕਹੀ ਹੈ, ਕਰਵਟ ਦੇ ਮੋਕੋ ਕਾਹੇ ਕੋ ਮਾਰੇ, ਪਰ ਤੂੰ ਮੇਰੇ ਵੱਲ ਪਿੱਠ ਕਿਉਂ ਕੀਤੀ ਹੋਈ ਹੈ? ਇਹਦਾ ਭਾਵ ਬੜਾ ਗਹਿਰਾ ਹੈ। ਕੀ ਰੱਬ ਵੀ ਕਦੇ ਸਾਡੇ ਵੱਲ ਪਿੱਠ ਕਰਦਾ ਹੈ? ਕੀ ਰੱਬ ਵੀ ਸਾਡੇ ਤੋਂ ਮੁਖ ਮੋੜਦਾ ਹੈ? ਕਿਤਨੇ ਗਹਿਰੇ ਭਾਵ ਤੋਂ ਬਾਬਾ ਕਬੀਰ ਜੀ ਇਹ ਗੱਲ ਬਖਸ਼ਿਸ਼ ਕਰਦੇ ਨੇ। ਇਹਦਾ ਭਾਵ ਹੈ ਕਿ ਜਦੋਂ ਅਕਾਲ ਪੁਰਖ ਵਾਹਿਗੁਰੂ ਪਰਮਾਤਮਾ ਸਾਡੇ ਅੰਦਰੂਨੀ ਕਰਮਾਂ ਦੇ ਕਰਕੇ ਹੀ ਸਾਨੂੰ ਇਹ ਗੱਲ ਸਪਸ਼ਟ ਨਜ਼ਰ ਆਉਂਦੀ ਹੁੰਦੀ ਹੈ ਕਿ ਕਿਤੇ ਨਾ ਕਿਤੇ ਮੇਰੇ ਵਿੱਚ ਹੀ ਕੋਈ ਕਮੀ ਹੈ ਤੇ ਉਹ ਰੱਬ, ਉਹ ਅਕਾਲ ਪੁਰਖ ਪਰਮਾਤਮਾ ਹੁਣ ਤਾਂ ਕਰਕੇ ਮੇਰੇ ਵੱਲ ਮੁਖ ਨਹੀਂ ਕਰ ਰਿਹਾ। ਨਹੀਂ ਤੇ ਜਿਸ ਪਰਮਾਤਮਾ ਨੇ ਪੈਦਾ ਕੀਤਾ ਹੋਵੇ, ਜਿਸ ਵਾਹਿਗੁਰੂ ਨੇ ਜਨਮ ਦਿੱਤਾ ਹੋਵੇ, ਉਹ ਕਦੇ ਵੀ ਆਪਣੇ ਬੱਚਿਆਂ ਦੇ ਨਾਲੋਂ ਮੁਖ ਨਹੀਂ ਮੋੜਦਾ। ਕਰਵਟ ਦੇ ਮੋਕੋ ਕਾਹੇ ਕੋ ਮਾਰੇ। ਹੁਣ ਜਦੋਂ ਮਨੁੱਖ ਦੇ ਜੀਵਨ ਦੇ ਵਿੱਚ ਕੋਈ ਕਿਤੇ ਨਾ ਕਿਤੇ ਕਮੀ ਰਹਿ ਜਾਂਦੀ ਹੈ, ਕਿਤੇ ਜੀਵਨ ਦੇ ਵਿੱਚ ਕੋਈ ਗੁਣਾਂ ਨੂੰ ਕਮਾਉਣ ਦੇ ਵਿੱਚ ਘਾਟ ਵਾਧ ਰਹਿ ਜਾਂਦੀ ਹੈ, ਤਾਂ ਸਾਨੂੰ ਮਹਿਸੂਸ ਹੁੰਦਾ ਹੈ ਨਾ ਜੀ। ਉੱਥੇ ਆਪਾਂ ਬਾਹਰੀ ਉਦਾਹਰਨ ਤੋਂ ਆਪ ਵੇਖ ਲਓ, ਜਦੋਂ ਕਿਤੇ ਬਾਹਰੀ ਰਿਸ਼ਤਿਆਂ ਨੂੰ ਨਿਭਾਉਣ ਦੇ ਵਿੱਚ ਵੀ ਸਾਥੋਂ ਕੋਈ ਕਮੀ ਰਹਿ ਜਾਂਦੀ ਹੈ, ਅਸੀਂ ਮਹਿਸੂਸ ਕਰਦੇ ਹਾਂ ਕਿ ਕਿਤੇ ਮੇਰੀ ਗਲਤੀ ਸੀ, ਉੱਥੇ ਮੈਂ ਗਲਤ ਸਾਂ, ਉਸ ਮੇਰੀ ਗਲਤੀ ਦੇ ਕਰਕੇ ਹੀ ਉਹ ਇਤਨਾ ਪਿਆਰਾ ਰਿਸ਼ਤਾ, ਉਹ ਪਿਆਰਾ ਸੰਬੰਧ, ਉਹ ਦੋਸਤੀ, ਉਹ ਮਿੱਤਰਤਾ, ਭੈਣ ਭਰਾਵਾਂ ਦਾ ਪਿਆਰ, ਹੋਰ ਬੜੇ ਰਿਸ਼ਤੇ, ਉਹ ਮੇਰੀ ਗਲਤੀ ਕਰਕੇ, ਮੇਰੇ ਵਿੱਚ ਔਗਣ ਹੋਣ ਕਰਕੇ ਹੀ ਉਹ ਮੁੱਖ ਮੋੜ ਗਏ, ਮੇਰੇ ਤੋਂ ਪਾਸੇ ਹੋ ਗਏ। ਹੁਣ ਇਹ ਕਿਤਨੀ ਪਿਆਰੀ ਗੱਲ ਹੈ, ਬਾਬਾ ਜੀ ਦੀ ਬਾਣੀ ਬਖਸ਼ਿਸ਼ ਕਰਦੀ ਹੈ। ਇਸੇ ਹੀ ਤਰ੍ਹਾਂ ਜਦੋਂ ਅਕਾਲ ਪੁਰਖ ਵਾਹਿਗੁਰੂ ਪਰਮਾਤਮਾ ਇਹ ਲੱਗਦਾ ਏ ਸਾਨੂੰ ਕਿ ਮੇਰੇ ਵੱਲ ਮੁੱਖ ਨਹੀਂ ਹੈ, ਮੇਰੇ ਵੱਲ ਪਿੱਠ ਹੈ ਉਸ ਪਰਮਾਤਮਾ ਦੀ, ਤਾਂ ਇਹਦਾ ਭਾਵ ਹੀ ਇਹ ਹੈ ਕਿ ਮਨੁੱਖ ਤੇਰੇ ਵਿੱਚ ਕਿਤੇ ਨਾ ਕਿਤੇ ਕੋਈ ਕਮੀ ਰਹਿ ਗਈ ਹੈ, ਕਿਤੇ ਨਾ ਕਿਤੇ ਕੋਈ ਦੋਸ਼ ਰਹਿ ਗਿਆ ਹੈ। ਨਹੀਂ ਤੇ ਬਾਬਾ ਜੀ ਕਦੇ ਵੀ ਆਪਣੇ ਸੇਵਕਾਂ, ਆਪਣੇ ਪੁੱਤਰਾਂ ਤੋਂ ਮੁੱਖ ਨਹੀਂ ਮੋੜਦੇ। ਇਸੇ ਹੀ ਤਰ੍ਹਾਂ ਅਸੀਂ ਗੁਰਬਾਣੀ ਦੇ ਅੰਦਰ ਬਾਬਾ ਰਵਿਦਾਸ ਜੀ ਦਾ ਇਹ ਕਿਤਨਾ ਪਿਆਰਾ ਸ਼ਬਦ ਪੜ੍ਹਦੇ ਹਾਂ, ਮਾਧਵੇ ਤੁਮ ਨਾ ਤੋਰੋ ਤੋ ਹਮ ਨਹੀਂ ਤੋਰੇ, ਤੁਮ ਸਿਉ ਤੋਰ ਕਵਣ ਸਿਉ ਜੋਰੇ। ਕਿ ਪਾਤਸ਼ਾਹ ਹੇ ਅਕਾਲ ਪੁਰਖ ਵਾਹਿਗੁਰੂ ਜੀ, ਤੇਰੇ ਨਾਲ ਮੇਰਾ ਪਿਆਰ ਹੈ, ਮਾਧਵੇ ਜੇ ਤੁਸੀਂ ਸਾਡੇ ਤੇ ਕਿਰਪਾ ਰੱਖੋ ਤਾਂ ਤੁਹਾਡੇ ਨਾਲ ਪਿਆਰ ਬਣਿਆ ਰਹਿ ਸਕਦਾ ਹੈ। ਤੁਹਾਡੇ ਨਾਲੋਂ ਪਿਆਰ ਤੋੜ ਕੇ ਖਤਮ ਕਰਕੇ ਮੈਂ ਪਿਆਰ ਜੋੜਾਂਗਾ ਵੀ ਕਿੱਥੇ, ਕਿਹਦੇ ਨਾਲ ਸਨੇਹ ਬਣਾਵਾਂਗਾ? ਜਦੋਂ ਸੱਚ ਨਜ਼ਰ ਆਉਂਦਾ ਹੈ ਨਾ ਮਨੁੱਖ ਨੂੰ ਕਿ ਦੁਨੀਆ ਤੇ ਕਿਸ ਨਾਲ ਕੀਚੈ ਦੋਸਤੀ ਸਭ ਜੱਗ ਚੱਲਣ ਹਾਰ, ਕਿ ਕਿਹਦੇ ਨਾਲ ਰਿਸ਼ਤੇ ਗੰਢੀਏ, ਕਿੱਥੇ ਮਿੱਤਰਤਾ ਬਣਾਈਏ, ਕਿੱਥੇ ਪਿਆਰ ਕਾਇਮ ਕਰ ਲਈਏ, ਕਿਉਂਕਿ ਸਾਰਾ ਜਗਤ ਹੀ ਚਲਿਆ ਜਾਣਾ ਹੈ, ਹਰ ਇੱਕ ਇਨਸਾਨ ਨੇ ਚਲੇ ਜਾਣਾ ਹੈ। ਤਾਂ ਫਿਰ ਮਨੁੱਖ ਨੂੰ ਆਪਣੇ ਅੰਦਰ ਦਾ ਸੱਚ ਜਦੋਂ ਨਜ਼ਰ ਆ ਜਾਂਦਾ ਹੈ ਤਾਂ ਮਨੁੱਖ ਫਿਰ ਰੱਬ ਦੇ ਨਾਲ ਪ੍ਰੇਮ ਬਣਾਉਂਦਾ ਹੈ, ਪਰਮਾਤਮਾ ਦੇ ਨਾਲ ਪ੍ਰੇਮ ਬਣਾਉਂਦਾ ਹੈ। ਤੇ ਬਾਬਾ ਜੀ ਕਿਤਨੇ ਪਿਆਰੇ ਇਹ ਸ਼ਬਦ ਉਚਾਰਨ ਕਰਦੇ ਨੇ, ਮਾਧਵੇ ਤੁਮ ਨਾ ਤੋਰੋ। ਹੁਣ ਕੀ ਰੱਬ ਵੀ ਤੋੜਦਾ ਏ? ਇਹ ਨਾਲ ਮਿਲਦੇ ਜੁਲਦੇ ਸ਼ਬਦ ਨੇ, ਇਹਨਾਂ ਦੇ ਭਾਵ ਗਹਿਰੇ ਹੁੰਦੇ ਨੇ। ਕਿਤਨਾ ਗਹਿਰਾ ਭਾਵ ਹੈ ਕਿ ਪਾਤਸ਼ਾਹ ਮੇਰੇ ਮਨ ਦੇ ਅੰਦਰ ਇਹ ਡਰ ਜਿਹਾ ਲੱਗਿਆ ਰਹਿੰਦਾ ਹੈ ਕਿ ਕਿਤੇ ਕੁਝ ਹੋ ਨਾ ਜਾਏ, ਕਿਤੇ ਤੇਰੇ ਨਾਲ ਮੇਰਾ ਪ੍ਰੇਮ ਨਾ ਘਟ ਜਾਏ।
ਕਿਉਂਕਿ ਮੈਂ ਤੋਂ ਮੋਲ ਮਹਿੰਗੀ ਲਈ ਜੀ ਸੱਟੇ, ਮਾਧਵੇ ਤੁਮ ਨਾ ਤੋਰੋ ਤੋ ਹਮ ਨਾ ਤੋਰੇ। ਕਿਉਂਕਿ ਪਰਮਾਤਮਾ ਦੇ ਨਾਲ ਕਹਿੰਦੇ ਮੈਂ ਜਿਹੜੀ ਪ੍ਰੀਤ ਹੈ ਬੜੀ ਮਹਿੰਗੇ ਮੁੱਲ ਲਈ ਹੈ। ਮੈਂ ਆਪਣਾ ਜੀ, ਆਪਣੀ ਜਿੰਦ ਵੇਚ ਕੇ ਉਸ ਅਕਾਲ ਪੁਰਖ ਪਰਮਾਤਮਾ ਦੇ ਨਾਲ ਆਪਣਾ ਪਿਆਰ ਪ੍ਰੇਮ ਕਾਇਮ ਕੀਤਾ ਹੈ। ਹੁਣ ਇਹ ਡੂੰਘੇ ਪਿਆਰ ਦੀਆਂ ਗੱਲਾਂ ਨੇ, ਜਿਹਨੂੰ ਬਾਬਾ ਫਰੀਦ ਜੀ ਕਹਿੰਦੇ ਨੇ, ਦਿਲੋਂ ਮੁਹੱਬਤ ਜਿਨ ਸੇਈ ਸੱਚਿਆ, ਜਿਨ ਮਨ ਹੋਰ ਮੁਖ ਹੋਰ ਸੇ ਕਾਂਡੇ ਕੱਚਿਆ। ਕਹਿੰਦੇ ਸੱਚੇ ਆਸ਼ਿਕ, ਸੱਚੇ ਭਗਤ, ਸੱਚੇ ਸੇਵਕ ਉਸ ਅਕਾਲ ਪੁਰਖ ਪਰਮਾਤਮਾ ਦੇ ਉਹੋ ਹੀ ਨੇ ਜਿਨ੍ਹਾਂ ਦਾ ਦਿਲੋਂ ਪਿਆਰ ਹੈ, ਦਿਲੋਂ ਸਨੇਹ ਹੈ ਆਪਣੇ ਰੱਬ ਦੇ ਨਾਲ। ਨਹੀਂ ਤਾਂ ਕਹਿੰਦੇ ਭਾਈ ਜਿਨ ਮਨ ਹੋਰ ਮੁਖ ਹੋਰ, ਜਿਨ੍ਹਾਂ ਦੇ ਮਨ ਦੇ ਵਿੱਚ ਕੁਝ ਹੋਰ ਹੈ, ਮੁਖ ਤੋਂ ਬਿਆਨ ਕੁਝ ਹੋਰ ਕਰਦੇ ਨੇ, ਕਹਿੰਦੇ ਸੇ ਕਾਂਡੇ ਕੱਚੇ ਆ, ਉਹ ਤੇ ਕੱਚੇ ਨੇ, ਕੱਚਿਆਂ ਦੇ ਵਿੱਚ ਗਿਣੇ ਜਾਣਗੇ। ਪਰ ਸੱਚੇ ਉਹੋ ਹੀ ਨੇ ਜਿਨ੍ਹਾਂ ਦੇ ਮਨ ਚਿੱਤ ਦੇ ਵਿੱਚ ਕਹਿੰਦੇ ਰੱਬ ਦੇ ਨਾਲ ਦਿਲੋਂ ਪਿਆਰ ਹੈ। ਹੁਣ ਆਪਾਂ ਨੂੰ ਪਤਾ ਹੀ ਹੁੰਦਾ ਹੈ ਜੀ ਕਿ ਆਪਣਾ ਰੱਬ ਦੇ ਨਾਲ, ਰੱਬ ਦੇ ਨਾਲ ਮਤਲਬ ਆਪਣਾ ਰੱਬ ਤੇ ਆਪਣੇ ਸਾਹਮਣੇ ਹੈ, ਕੋਈ ਦੂਰ ਵੀ ਨਹੀਂ ਹੈ। ਆਪਾਂ ਕਹੀਏ ਕਿ ਰੱਬ ਕਿਤੋਂ ਪਾਉਣਾ ਹੈ, ਕਿਤੋਂ ਲੱਭਣਾ ਹੈ, ਨਾ, ਆਪਾਂ ਨੂੰ ਤਾਂ ਇੱਦਾਂ ਦੀ ਕੋਈ ਖੇਚਲ ਕਰਨ ਦੀ ਵੀ ਲੋੜ ਨਹੀਂ ਹੈ। ਇੱਕ ਤੇ ਹੁੰਦਾ ਹੈ ਨਾ ਸੱਚਾ ਪਿਆਰ ਕਰਨ ਦੇ ਲਈ ਕੋਈ ਲੱਭਣਾ ਹੈ ਕਿ ਪਤੀ ਪਤਨੀ ਦਾ ਰਿਸ਼ਤਾ ਹੈ, ਕੋਈ ਭੈਣ ਭਰਾਵਾਂ ਦਾ ਹੈ, ਕੋਈ ਦੋਸਤ ਮਿੱਤਰ ਨੇ, ਸਾਰੇ ਤਰ੍ਹਾਂ ਦੇ ਰਿਸ਼ਤੇ ਨੇ ਸਮਾਜ ਦੇ ਅੰਦਰ। ਪਰ ਸਾਡਾ ਤੇ ਸਤਿਗੁਰੂ ਸਾਡੇ ਸਾਹਮਣੇ ਹੈ, ਤੇ ਸਤਿਗੁਰੂ ਦੇ ਨਾਲ ਸਾਡਾ ਕਿ ਕਿੰਨਾ ਕੁ ਪਿਆਰ ਹੈ, ਕਿੰਨਾ ਕੁ ਸਨੇਹ ਹੈ, ਇਹ ਸਾਨੂੰ ਪਤਾ ਹੀ ਹੁੰਦਾ ਹੈ। ਤੇ ਸਨੇਹ ਬਣਦਾ ਕਿਵੇਂ ਹੈ ਜੀ ਕਿਸੇ ਦੇ ਵੀ ਇਨਸਾਨ ਦੇ ਨਾਲ? ਜਦੋਂ ਸਾਨੂੰ ਉਸ ਇਨਸਾਨ ਦੀਆਂ ਹਰ ਇੱਕ ਤਰ੍ਹਾਂ ਦੀਆਂ ਗੱਲਾਂ, ਉਹਦੇ ਬਚਨ, ਮੈਂ ਸਤਿਗੁਰਾਂ ਦੀ ਗੱਲ ਹੀ ਕਰ ਰਿਹਾ, ਜਦੋਂ ਸਤਿਗੁਰਾਂ ਦੇ ਹਰ ਇੱਕ ਤਰ੍ਹਾਂ ਦੇ ਉਪਦੇਸ਼, ਬਚਨ, ਉਹਨਾਂ ਦੇ ਜੋ ਹੁਕਮ ਨੇ, ਉਹਦੀ ਰਜ਼ਾ ਹੈ, ਸਾਨੂੰ ਮਿੱਠੀ ਲੱਗਦੀ ਹੈ। ਬਾਹਰੀ ਇਨਸਾਨ 'ਚ ਤਾਂ ਸਾਨੂੰ ਲੱਖ ਕਮੀਆਂ ਵੀ ਨਜ਼ਰ ਆ ਜਾਂਦੀਆਂ ਨੇ। ਬਾਹਰੀ ਇਨਸਾਨ ਦੇ ਵਿੱਚ ਤੇ ਮੈਂ ਇਹ ਕਹਿ ਸਕਦਾ ਕਿ ਭਾਵੇਂ ਕੋਈ ਇਨਸਾਨ ਕਿੰਨਾ ਹੀ ਚੰਗਾ ਕਿਉਂ ਨਾ ਹੋਵੇ, ਚੰਗਾ ਕਿੰਨਾ ਹੀ ਭਰਪੂਰ ਗੁਣਾਂ ਦਾ ਮਾਲਕ ਕਿਉਂ ਨਾ ਹੋਵੇ, ਅਸੀਂ ਫਿਰ ਵੀ ਕੋਈ ਨਾ ਕੋਈ ਕਮੀ ਲੱਭ ਲਵਾਂਗੇ, ਕਿਉਂਕਿ ਇਹ ਸਾਡੀ ਬਿਰਤੀ, ਸਾਡੇ ਵੇਖਣ, ਸਾਜੇ ਸਾਡੇ ਸਮਝਣ ਦਾ ਢੰਗ ਹੈ। ਇਹ ਇਨਸਾਨ ਨੂੰ ਭਾਵੇਂ ਕੁਝ ਭਰਪੂਰ ਮਾਤਰਾ ਵਿੱਚ ਵੀ ਮਿਲੇ ਮਿਲ ਜਾਏ ਤਾਂ ਇਨਸਾਨ ਫਿਰ ਵੀ ਕੋਈ ਨਾ ਕੋਈ ਕਮੀ ਲੱਭ ਲਏਗਾ। ਕਿਸੇ ਵਿਦਵਾਨ ਨੇ ਬੜੀ ਪਿਆਰੀ ਗੱਲ ਕਹੀ ਹੈ, ਕਹਿੰਦੇ ਜਿਹੜਾ ਇਨਸਾਨ ਖੁਦ ਨੈਗੇਟਿਵ ਸੋਚ ਦਾ ਮਾਲਕ ਹੈ, ਉਸ ਇਨਸਾਨ ਨੂੰ ਭਾਵੇਂ ਸਵਰਗ ਦੇ ਵਿੱਚ ਛੱਡ ਆਓ, ਉਹਨੇ ਸਵਰਗ ਦੇ ਵਿੱਚ ਵੀ ਦੁਖੀ ਹੋ ਜਾਣਾ ਹੈ, ਕਿਉਂਕਿ ਉਹਦੇ ਆਪਣੇ ਸੋਚ ਦੇ ਵਿੱਚ ਦਿੱਕਤ ਹੈ, ਉਹਦੀ ਸੋਚ ਦੇ ਵਿੱਚ ਪ੍ਰੋਬਲਮ ਹੈ।
ਇਸ ਕਰਕੇ ਬਾਹਰੀ ਇਨਸਾਨ, ਭਾਈ ਇੱਕ ਗੱਲ ਇਹ ਵੀ ਯਾਦ ਰੱਖਿਓ, ਹਰ ਇਨਸਾਨ ਦਾ ਇੱਕ ਰੱਬ ਵੱਲੋਂ ਵੱਖਰਾਪਣ ਹੈ, ਯੂਨੀਕ ਹੈ ਹਰ ਇਨਸਾਨ। ਉਹਦੇ ਵੱਖਰੇਪਨ ਨੂੰ ਪ੍ਰਵਾਨ ਕਰਨਾ ਸਿੱਖੀਏ। ਮੰਨ ਲਓ ਪਤੀ ਪਤਨੀ ਹੈ, ਭੈਣ ਭਰਾ ਨੇ, ਆਪਾਂ ਘਰ ਦੇ ਵਿੱਚ ਆਪਣੇ ਮੈਂਬਰਾਂ ਨੂੰ ਪ੍ਰਵਾਨ ਕਰਦੇ ਹੀ ਹਾਂ ਕਿ ਮੇਰਾ ਪਿਤਾ ਇਸ ਤਰ੍ਹਾਂ ਦਾ ਏ, ਮੇਰਾ ਭਰਾ ਇਸ ਤਰ੍ਹਾਂ ਦਾ ਏ, ਮੇਰੀ ਭੈਣ ਇਸ ਤਰ੍ਹਾਂ ਦੀ ਏ। ਆਪਾਂ ਉਹਨਾਂ ਨੂੰ ਪ੍ਰਵਾਨ ਕਰ ਲੈਂਦੇ ਹਾਂ ਕਿਉਂਕਿ ਉਹ ਹੈ ਹੀ ਇਸ ਤਰ੍ਹਾਂ ਦੇ ਨੇ। ਪਰ ਜਦੋਂ ਆਪਾਂ ਨੂੰ ਪਤੀ ਪਤਨੀ, ਦੋਸਤ ਮਿੱਤਰ, ਬਾਹਰੀ ਰਿਸ਼ਤੇ ਮਿਲਦੇ ਨੇ, ਉੱਥੇ ਆਪਾਂ ਹੱਸ ਕੇ ਪ੍ਰਵਾਨ ਨਹੀਂ ਕਰਦੇ। ਉੱਥੇ ਆਪਾਂ ਚਾਹੁੰਦੇ ਹਾਂ ਸਾਰਾ ਕੁਝ ਮੇਰੇ ਅਨੁਸਾਰ ਹੀ ਹੋਵੇ। ਉਹ ਫਿਰ ਰਿਸ਼ਤਿਆਂ ਵਿੱਚ ਫਿੱਕ ਪੈ ਜਾਂਦੀ ਹੈ। ਕਦੇ ਪਤਨੀ ਪਤੀ ਆਪਣੇ ਭਰਾਵਾਂ ਦੇ ਨਾਲ ਕਹਿੰਦਾ ਹੈ ਕਿ ਮੈਂ ਇਹਨਾਂ ਨਾਲ ਤਲਾਕ ਲੈਣਾ ਹੈ ਜਾਂ ਇਹਨਾਂ ਨਾਲ ਰਿਸ਼ਤਾ ਖਤਮ ਕਰਨਾ ਹੈ? ਜਿਹੜੇ ਬਿਲਕੁਲ ਮਾੜੀ ਸੋਚਦੇ ਨੇ ਉਹ ਤਾਂ ਇੱਕ ਬਾਹਰੀ ਗੱਲਾਂ ਨੇ, ਪਰ ਜਦੋਂ ਇਨਸਾਨ ਨੂੰ ਬਾਹਰੀ ਰਿਸ਼ਤੇ ਹੋਰ ਜੁੜਦੇ ਨੇ, ਉੱਥੇ ਬੰਦਾ ਕਹਿ ਦਿੰਦਾ ਮੈਂ ਹੁਣ ਇਹਨਾਂ ਨਾਲੋਂ ਖਤਮ ਹੋ ਜਾਣਾ ਹੈ, ਮੈਂ ਇਹਨਾਂ ਨਾਲੋਂ ਵੱਖ ਹੋ ਜਾਣਾ ਹੈ। ਤਾਂ ਉੱਥੇ ਇਨਸਾਨ ਇਹ ਲੱਗਦਾ ਹੈ ਕਿ ਕਿਤੇ ਨਾ ਕਿਤੇ ਆਪਣਾ ਬਣਾ ਨਹੀਂ ਪਾਉਂਦਾ, ਦੂਜੇ ਨੂੰ ਪ੍ਰਵਾਨ ਨਹੀਂ ਕਰ ਪਾਉਂਦਾ। ਮੈਂ ਸਤਿਗੁਰਾਂ ਵੱਲ ਆਵਾਂ, ਕਹਿੰਦੇ ਪਾਤਸ਼ਾਹ ਤੇਰੇ ਨਾਲ ਮੇਰਾ ਪਿਆਰ ਹੈ। ਤੇ ਪਿਆਰ ਬਣੇਗਾ ਕਿਵੇਂ ਜੀ ਹੁਣ ਸਤਿਗੁਰਾਂ ਦੇ ਨਾਲ? ਜੋ ਸਤਿਗੁਰੂ ਪਾਤਸ਼ਾਹ ਕਹਿ ਰਹੇ ਨੇ ਬਸ ਉਹਨੂੰ ਭਲਾ ਕਰਕੇ ਮੰਨ ਲਈਏ। ਅਸੀਂ ਦੁਖੀ ਪਰੇਸ਼ਾਨ ਪਤਾ ਕਿਉਂ ਰਹਿੰਦੇ ਹਾਂ ਜੀ? ਸਾਡਾ ਸਨੇਹ ਕਿਉਂ ਨਹੀਂ ਬਣਦਾ? ਕਿਉਂਕਿ ਅਸੀਂ ਮੰਨਦੇ ਨਹੀਂ, ਅਸੀਂ ਸਤਿਗੁਰਾਂ ਦੇ ਹੁਕਮਾਂ ਦੇ ਅਨੁਸਾਰ ਚੱਲਦੇ ਨਹੀਂ। ਇੱਕ ਪਿਤਾ ਕਦੇ ਵੀ ਆਪਣੇ ਬੱਚੇ ਦਾ ਭਲਾ ਬੁਰਾ ਨਹੀਂ ਚਾਹੁੰਦਾ, ਇੱਕ ਮਾਂ ਕਦੇ ਬੁਰਾ ਨਹੀਂ ਚਾਹੁੰਦੀ। ਮਾਂ ਬਚਪਨ ਤੋਂ ਲੈ ਕਰਕੇ ਜਵਾਨੀ ਤੱਕ, ਜਵਾਨੀ ਤੋਂ ਬਾਅਦ ਵੀ ਸਮਝਾਉਂਦੀ ਰਹਿੰਦੀ ਏ, ਬੱਚਾ ਸੁਣਦਾ ਵੀ ਰਹਿੰਦਾ ਏ ਪਰ ਮੰਨਦਾ ਕਦੇ ਨਹੀਂ। ਪਿਤਾ ਵੀ ਸੋਚਦਾ ਏ ਕਿ ਇਹਨੂੰ ਬੜਾ ਸਮਝਾ ਰਹੇ ਹਾਂ, ਦੱਸ ਰਹੇ ਹਾਂ, ਪਰ ਇਹ ਸਮਝਦਾ ਹੀ ਨਹੀਂ। ਮਾਂ ਨੂੰ ਦੁੱਖ ਤੇ ਹੁੰਦਾ ਏ, ਪਿਤਾ ਨੂੰ ਦੁੱਖ ਵੀ ਹੁੰਦਾ ਏ ਕਿ ਇਹਦੀ ਜ਼ਿੰਦਗੀ ਬਰਬਾਦ ਹੋ ਰਹੀ ਏ, ਇਹ ਗਲਤ ਪਾਸੇ ਜਾ ਰਿਹਾ ਏ। ਪਰ ਹੁਣ ਕਰੇ ਕੀ ਉੱਥੇ? ਕਿਉਂਕਿ ਜੇ ਬੱਚੇ ਨੇ ਮੰਨਣਾ ਏ ਉਹਦੇ ਆਪਣੇ ਆਪ ਤੇ ਨਿਰਭਰ ਕਰਦਾ ਏ। ਉਹ ਮੰਨੇ ਨਾ ਮੰਨੇ ਇਹ ਬੱਚੇ ਤੇ ਆਪਣੇ ਆਪ ਤੇ ਡਿਪੈਂਡ ਕਰਦਾ ਏ। ਤਾਂ ਸਤਿਗੁਰੂ ਪਾਤਸ਼ਾਹ ਕਿਰਪਾ ਕਰਦੇ ਨੇ, ਕਹਿੰਦੇ ਕਰਵਤ ਭਲਾ ਨਾ ਕਰਵਟ ਤੇਰੀ। ਪਾਤਸ਼ਾਹ ਤੇਰੇ ਨਾਲ ਮੇਰਾ ਪਿਆਰ ਹੈ, ਇਸ ਕਰਕੇ ਮੈਨੂੰ ਆਰੇ ਦੇ ਨਾਲ ਸਿਰ ਕਟਵਾਉਣਾ ਤੇ ਮਨਜ਼ੂਰ ਹੈ, ਪਰ ਤੇਰੇ ਨਾਲੋਂ ਮੈਂ ਵੱਖ ਨਾ ਹੋ ਜਾਵਾਂ। ਨਾ ਕਰਵਟ ਤੇਰੀ, ਤੈਥੋਂ ਵੱਖ ਨਹੀਂ ਹੋਣਾ ਚਾਹੀਦਾ ਮੈਂ। ਲਾਗ ਗਲੇ ਸੁਣ ਬੇਨਤੀ ਮੇਰੀ, ਮੈਨੂੰ ਗਲੇ ਦੇ ਨਾਲ ਲਾ, ਗਲੇ ਲੱਗ ਮੇਰੇ, ਇਹ ਮੇਰੀ ਬੇਨਤੀ ਹੈ, ਮੇਰੇ ਤੇ ਕਿਰਪਾ ਕਰ।
ਹੁਣ ਇਹ ਬੜੀ ਵੱਡੀ ਬਖਸ਼ਿਸ਼ ਹੈ। ਆਪ ਕਦੇ ਮਹਿਸੂਸ ਕਰੋ ਤੇ ਫਿਰ ਮਹਿਸੂਸ ਹੁੰਦਾ ਏ ਜੀ ਇਹ ਪੰਕਤੀਆਂ ਸਿਰਫ ਕਥਾ ਦੇ ਲਈ ਨਹੀਂ ਹਨ। ਜਦੋਂ ਇਨਸਾਨ ਦੇ ਜ਼ਿੰਦਗੀ ਦੇ ਵਿੱਚ ਲੱਗਦਾ ਹੈ ਨਾ ਇਨਸਾਨ ਨੂੰ ਕਿ ਮੇਰਾ ਕੋਈ ਨਹੀਂ ਹੈ, ਸਾਰੇ ਪਰਾਏ ਹੋ ਗਏ ਨੇ, ਬੰਦਾ ਸੋਚ ਲੈਂਦਾ ਹੈ ਐਸਾ, ਹਾਲਾਂਕਿ ਉਹਦੀ ਫੈਮਿਲੀ ਉਹਦੇ ਕੋਲ ਹੁੰਦੀ ਹੈ, ਭੈਣ ਭਰਾ ਕੋਲ ਹੁੰਦੇ ਨੇ, ਮਾਤਾ ਪਿਤਾ ਕੋਲ ਹੁੰਦੇ ਨੇ, ਪਰ ਫਿਰ ਵੀ ਇਨਸਾਨ ਇਦਾਂ ਸੋਚ ਲੈਂਦਾ ਹੈ। ਆਪ ਕਦੇ ਮਹਿਸੂਸ ਕਰਿਓ, ਜਦੋਂ ਕੋਈ ਇਨਸਾਨ ਇਦਾਂ ਸੋਚਦਾ ਮੇਰਾ ਕੋਈ ਵੀ ਨਹੀਂ, ਕਿ ਉਹਦਾ ਸਾਰੇ ਖਤਮ ਹੋ ਜਾਂਦੇ ਨੇ, ਫੈਮਿਲੀ ਹੁੰਦੀ ਹੈ, ਭੈਣ ਭਰਾ ਹੁੰਦੇ ਨੇ, ਫਿਰ ਵੀ ਕਿਉਂ ਇਨਸਾਨ ਇਦਾਂ ਫੀਲ ਕਰਦਾ ਹੈ? ਕਿਤੇ ਨਾ ਕਿਤੇ ਉਹਨੂੰ ਪਿਆਰ ਚਾਹੀਦਾ ਹੁੰਦਾ ਏ, ਲਗਾਵ ਚਾਹੀਦਾ ਹੁੰਦਾ ਏ, ਸਨੇਹ ਚਾਹੀਦਾ ਹੁੰਦਾ ਏ, ਜਿਹੜਾ ਸ਼ਾਇਦ ਉਹ ਭਰਪੂਰ ਸ਼ਬਦਾਂ ਦੇ ਵਿੱਚ, ਵਾਈਬਸ ਦੇ ਵਿੱਚ, ਮਹਿਸੂਸ ਕਰਨ ਦੇ ਵਿੱਚ ਮਿਲਦਾ ਨਹੀਂ ਹੈ। ਤਾਂ ਉੱਥੇ ਆਪ ਮਹਿਸੂਸ ਕਰਿਓ, ਜਦੋਂ ਰੱਬ ਦੇ ਨਾਲ ਪਿਆਰ ਬਣਦਾ ਏ ਤਾਂ ਤੁਹਾਨੂੰ ਅੰਦਰੋਂ ਅੰਦਰ ਹੀ ਮਹਿਸੂਸ ਹੋਵੇਗਾ ਕਿ ਰੱਬ ਵਾਹਿਗੁਰੂ ਪਰਮਾਤਮਾ ਤੁਹਾਡੇ ਕੋਲ ਹੀ ਹੈ। ਉੱਥੇ ਸਕੂਨ ਬਣੇਗਾ, ਉੱਥੇ ਸ਼ਾਂਤੀ ਬਣੇਗੀ। ਤੇ ਜਦੋਂ ਉਹ ਪਿਆਰ, ਉਹ ਸਕੂਨ ਅੰਦਰ ਮਹਿਸੂਸ ਹੁੰਦਾ ਏ, ਇਹੋ ਹੀ ਹੈ ਲਾਗ ਗਲੇ ਸੁਣ ਬੇਨਤੀ ਮੇਰੀ, ਕਿ ਮੇਰੇ ਗਲੇ ਲੱਗ ਤੇ ਇਹੋ ਹੀ ਮੇਰੀ ਬੇਨਤੀ ਹੈ, ਇਹੋ ਹੀ ਮੇਰੀ ਅਰਦਾਸ ਹੈ। ਕਿਉਂਕਿ ਸਤਿਗੁਰੂ ਕੋਈ ਬਾਹਰੀ ਰੂਪ ਦੇ ਵਿੱਚ ਤੇ ਗਲੇ ਨਹੀਂ ਨਾ ਲੱਗਣਗੇ, ਇਹ ਮਹਿਸੂਸ ਹੋਣ ਦੀ ਗੱਲ ਹੈ, ਅੰਦਰੋਂ ਅਹਿਸਾਸ ਹੋਣ ਦੀ ਗੱਲ ਹੈ। ਤੇ ਜਿਨ੍ਹਾਂ ਨੂੰ ਅਹਿਸਾਸ ਹੋ ਜਾਂਦਾ ਏ ਉਹਨਾਂ ਦਾ ਭਾਈ ਸਤਿਗੁਰਾਂ ਦੇ ਨਾਲ ਪਿਆਰ ਪ੍ਰੇਮ ਬਣ ਜਾਂਦਾ ਹੈ। ਗੁਰੂ ਪਾਤਸ਼ਾਹ ਕਿਰਪਾ ਕਰਨ, ਸਾਡਾ ਸਤਿਗੁਰਾਂ ਦੇ ਬਚਨਾਂ ਦੇ ਨਾਲ ਪ੍ਰੇਮ ਬਣਿਆ ਰਹੇ, ਤਾਂ ਹੀ ਅਸੀਂ ਸਤਿਗੁਰਾਂ ਨਾਲ ਸਾਡਾ ਗਹਿਰਾ ਰਿਸ਼ਤਾ ਕਾਇਮ ਕਰ ਸਕਦੇ ਹਾਂ। ਆਪ ਸਭ ਦਾ ਤਹਿ ਦਿਲੋਂ ਧੰਨਵਾਦ। ਬੜੇ ਹੀ ਪਿਆਰ ਸਤਿਕਾਰ ਦੇ ਨਾਲ ਸੁਣਿਆ, ਹੋਈਆਂ ਭੁੱਲਾਂ ਦੀ ਖਿਮਾ, ਫਤਿਹ ਪ੍ਰਵਾਨੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।